ਬਹੁਤ ਵੱਡੀ ਖ਼ਬਰ, ਨੂਰ ਦੀ ਮੰਮੀ ਵੀ ਕਰ ਰਹੀ ਐ ਕਮਲ ਭਾਬੀ ਵਾਲੀਆਂ ਹਰਕਤਾਂ, ਹੁਣ ਇਸਨੂੰ ਨਿਹੰਗ ਠੋਕਣਗੇ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਹਾਂਜੀ, ਕੀ ਹਾਲ ਚਾਲ ਨੇ? ਲਓ ਜੀ, ਲੈ ਕੇ ਪ੍ਰੋਗਰਾਮ ਹਾਜ਼ਰ ਹੋ ਗਏ ਆ। ਪੈਂਦਾ ਵੇਖੀਂ ਗਾਹ ਤੇ ਕੜਾਚ ਗੁੱਲਾ ਠਾਹ ਤੇ ਪੀ ਲਾ ਮਿੱਠੇ ਵਾਲੀ ਚਾਹ। ਲਾ ਲਓ ਕੰਨਾਂ 'ਚ ਹੈੱਡਫੋਨ, ਸਵਾਦ ਬੜਾ ਆਉਣਾ ਜੇ। ਮਿੱਠਾ ਪੱਤੀ ਬਾਹਲਾ ਪਾਇਆ ਵੀਡੀਓ ਦੇ ਵਿੱਚ। ਪਹਿਲਾਂ ਤਾਂ ਵਿਰਲੇ ਦੰਦਾਂ ਵਾਲੀ ਨੂਰ ਦੀ ਮੰਮੀ ਨਹੀਂ ਲੋਟ ਆਉਣ ਡਈ ਸੀਗੀ। ਉਹ ਕਦੇ ਬੋਬੇ ਕੱਢ ਕੱਢ ਵਿਖਾਉਂਦੀ ਸੀ, ਕਦੇ ਢਾਕਾਂ ਚੱਕ ਚੱਕ ਵਿਖਾਉਂਦੀ ਸੀ ਲੋਕਾਂ ਨੂੰ। ਉਹਨੇ ਮਾਂ ਦੀ ਧੀ ਨੇ ਪੰਜਾਬ ਹਰਿਆਣਾ ਲੜਾ ਛੱਡਿਆ, ਪੰਚਾਇਤਾਂ ਕਰਾ ਛੱਡੀਆਂ ਤੇ ਪਿੰਡ ਵੀ ਛੱਡ ਕੇ ਹੁਣ ਫੁਰਰ ਹੋ ਗਈ ਆ। ਹੁਣ ਕਿਤੇ ਹੋਰ ਕਿਰਾਏ ਤੇ ਉਹਨੇ ਮਕਾਨ ਲੈ ਲਿਆ ਨਿਊ ਲੋਕੇਸ਼ਨ ਤੇ। ਠੀਕ ਆ, ਹਜੇ ਉਹ ਸੁਧਰੇ ਨਹੀਂ ਗੇ, ਮਾਹੌਲ ਉਹਨਾਂ ਦਾ ਉਦਾਂ ਹੀ ਚੱਲਦਾ ਆ। ਹਜੇ ਨੂਰ ਦੀ ਮੰਮੀ ਲੋਟ ਨਹੀਂ ਸੀ ਆਉਣ ਡਈ ਤੇ ਆਹ ਮਾਂ ਦੇ ਪੁੱਤ ਨੇ ਆਪਦੀ ਘਰ ਵਾਲੀ ਲੋਕਾਂ ਨੂੰ ਅੱਧੀ ਨੰਗੀ ਕਰਕੇ ਵਿਖਾ ਦਿੱਤੀ।
ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ।
ਹੁਣ ਤੁਸੀਂ ਆਹ ਵੇਖੋ ਵੀ ਆਹ ਕਲਾਕਾਰ ਦੇ ਗਾਣੇ ਵੀ ਹਿੱਟ ਹੋਏ, ਇਹਦੇ ਕੋਲੇ ਪ੍ਰੋਗਰਾਮ ਵੀ ਵਾਧੂ ਸੀ, ਵਾਧੂ ਇਹ ਬੰਦੇ ਨੇ ਰੁਪਈਆ ਕਮਾਇਆ, ਕੈਨੇਡਾ ਦਾ ਵੀ PR ਆ, ਪੈਸੇ ਧੇਲੇ ਦੀ ਕੋਈ ਕਮੀ ਨਹੀਂ ਹੈਗੀ, ਘਰ ਵਾਲੀ ਵੀ ਰੱਬ ਨੇ ਐ ਖੁੰਬ ਵਰਗੀ ਦਿੱਤੀ ਹੈ, ਪਰ ਅਕਲ ਦਾ ਘਾਟਾ ਵੇਖੋ। ਹੁਣ ਇਹ ਕਿਸੇ ਵਿਆਹ ਤੇ ਪ੍ਰੋਗਰਾਮ ਲਾਉਣ ਡਿਆ ਸੀ ਮਾਂ ਦਾ ਪੁੱਤ, ਹੈ, ਤੇ ਘਰ ਵਾਲੀ ਨੂੰ ਸੂਟ ਵੇਖੀਂ ਪਵਾਇਆ ਤੇ ਅੱਧੀ ਨੰਗੀ ਕਰੀ ਬੈਠਾ ਪਿੱਛੋਂ। ਮੈਂ ਤਾਂ ਕਹਿੰਦਾ ਜੇ ਅੱਗੋਂ ਵੀ ਤੂੰ ਇਸ ਤਰ੍ਹਾਂ ਤਣੀਆਂ ਜਿਹੀਆਂ ਪਵਾ ਦਿੰਦਾ ਤੇ ਪ੍ਰੋਗਰਾਮ ਤੁਹਾਡੇ ਤੋਂ ਸਾਂਭੇ ਨਹੀਂ ਸੀ ਜਾਣੇ। ਪਤੰਦਰਾ ਵੀ ਤੂੰ ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਤੂੰ ਇਹ ਸੋਚ ਵੀ ਤੇਰਾ ਐਡਾ ਸੋਹਣਾ ਨਾਂ ਬਣਿਆ, ਤੇਰੇ ਐਡੇ ਸੋਹਣੇ ਗਾਣੇ, ਮੈਂ ਵੀ ਤੇਰਾ ਫੈਨ ਸੀ ਪਰ ਹੁਣ ਮੈਂ ਤੇਰਾ ਫੈਨ ਨਹੀਂ ਹੈਗਾ। ਪਤੰਦਰਾ ਤੂੰ ਖੁੰਬ ਵਰਗੀ ਜਨਾਨੀ ਲੋਕਾਂ ਨੂੰ ਨੰਗੀ ਕਰਕੇ ਵਿਖਾਤੀ, ਉਹ ਤੈਨੂੰ ਸ਼ਰਮ ਨਹੀਂ ਆਉਂਦੀ? ਕੀ ਤੇਰੇ ਕੋਲੇ ਪੈਸੇ ਦੀ ਕਮੀ ਹੈ? ਕੋਈ ਅਕਲ ਨੂੰ ਹੱਥ ਮਾਰ। ਲੋਕੀ ਤਾਂ ਨੂਰ ਦੀ ਮੰਮੀ ਨੂੰ ਰੋਣ ਡਏ ਸੀਗੇ, ਨੂਰ ਦੀ ਮੰਮੀ ਨੇ ਤਾਂ ਫਿਰ ਵੀ ਇੰਨਾ ਆਪਦਾ ਲੱਕ ਨਹੀਂ ਵਿਖਾਇਆ ਜਿੰਨਾ ਤੂੰ ਆਪਦੀ ਘਰ ਵਾਲੀ ਦਾ ਵਿਖਾਤਾ। ਤੇ ਜੇ ਤੇਰੀ ਘਰ ਵਾਲੀ ਨੇ ਇਹੋ ਜਿਹਾ ਸੂਟ ਸਵਾ ਹੀ ਲਿਆ ਸੀ ਤੇ ਉਹਦਾ ਬੂਥਾ ਘੁੱਟਦਾ ਵੀ ਤੂੰ ਆਹ ਕੀ ਪਾਉਣ ਲੱਗੀ ਏ, ਲੋਕ ਮੈਨੂੰ ਕੀ ਕਹਿਣਗੇ। ਤੇ ਧੰਨ ਜੇਰਾ ਉਹਨਾਂ ਦਾ ਜਿਨ੍ਹਾਂ ਨੇ ਇਹਨੂੰ ਬੁੱਕ ਕੀਤਾ ਸੀਗਾ ਵੀ ਪਤੰਦਰੋ ਤੁਹਾਡੇ ਵਿਆਹ 'ਚ ਗਾਉਣ ਡਿਆ, ਅੱਗੇ ਧੀਆਂ ਭੈਣਾਂ ਕਿੰਨੀਆਂ ਬੈਠੀਆਂ ਨੇ ਤੇ ਇਹ ਸਾਰਾ ਲੱਕ ਕੱਢ ਕੇ ਫਿਰਦੀ ਐ। ਬੰਦੇ ਨੂੰ ਸ਼ਰਮ ਆਉਂਦੀ ਐ, ਬੰਦੇ ਦੀ ਨੀਵੀਂ ਪੈ ਜਾਂਦੀ ਐ। ਤੁਸੀਂ ਤਾਂ ਉਹਦੀ ਤਾਂ ਕਹੋ ਵੀ ਭਾਈ ਆਪਦੀ ਘਰ ਵਾਲੀ ਦਾ ਸੂਟ ਬਦਲਾ, ਅਸੀਂ ਆਹ ਸੂਟ ਪਾ ਕੇ ਸਟੇਜ ਤੇ ਨਹੀਂ ਗਾਉਣ ਦੇਣੀ, ਸਾਡੀਆਂ ਧੀਆਂ ਭੈਣਾਂ ਅੱਗੇ ਬੈਠੀਆਂ ਨੇ। ਕਿੱਡਾ ਮਾੜਾ ਅਸਰ ਪੈਂਦਾ। ਹੁਣ ਸਾਲੀ ਗੱਲ ਤਾਂ ਇਹ ਆ ਵੀ ਜੇ ਤਾਂ ਤਗੜੇ ਦੀ ਜਨਾਨੀ ਨੰਗੀ ਹੋ ਜੇ, ਠੀਕ ਆ, ਮੰਨ ਲਾ ਕਿ ਇਹੋ ਜਿਹੇ ਸੂਟ ਪਾਵੇ ਜਿਹੜਾ ਤੁਸੀਂ ਸੂਟ ਵੇਖਿਆ ਹੀ, ਹੁਣ ਸ਼ਰਮ ਹੀ ਆਉਣ ਡਈ ਆ, ਤਣੀਆਂ ਜਿਹੀ ਬਣਾਈ ਫਿਰਦਾ ਹਨਾ, ਫਿਰ ਤਾਂ ਲੋਕੀ ਕਹਿੰਦੇ ਆ ਮਾਡਰਨ ਜ਼ਮਾਨਾ, ਉਹ ਤਾਂ ਕਲਾਕਾਰ ਨਹੀਂ ਆ, ਉਹ ਤਾਂ ਵੱਡੇ ਲੋਕ ਆ, ਅਮੀਰ ਲੋਕ ਆ ਹਨਾ, ਇਹ ਤਾਂ ਫੈਸ਼ਨ ਕਰਦੇ ਆ। ਤੇ ਜੇ ਉਧਰੋਂ ਨੂਰ ਦੀ ਮੰਮੀ ਭੋਰਾ ਚੁੰਨੀ ਪਾਸੇ ਕਰਦੇ ਤੇ ਫਿਰ ਆਪਾਂ ਕਹਿੰਦੇ ਵੀ ਜਨਾਨੀ ਦਾ ਸਮਾਨ ਵਿਖਾਉਂਦਾ, ਜਨਾਨੀ ਦੀ ਕਮਾਈ ਖਾਂਦਾ ਆ। ਤੇ ਹੁਣ ਭਰਾਵੋ ਇਹ ਬੰਦਾ ਅਖਾੜਾ ਲਾਉਣ ਡਿਆ ਤੇ ਇਹ ਹੁਣ ਸ਼ਰੇਆਮ ਹੀ ਜਨਾਨੀ ਦਾ ਲੱਕ ਸਾਰਾ ਹੀ ਨੰਗਾ ਕਰੀ ਫਿਰਦਾ, ਸਾਰਾ ਹੀ ਓਏ।
ਕਿੱਡੀ ਸ਼ਰਮ ਆਉਂਦੀ ਹੈ ਯਾਰ, ਠੀਕ ਹੈ ਕਿ ਨਹੀਂ? ਮੈਂ ਤਾਂ ਕਹਿੰਦਾ ਇਹਨਾਂ ਨੂੰ ਲਾਹਣਤਾਂ ਪਾਉਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਆ ਨਾ, ਇਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਸਮਾਜ ਦੇ ਵਿੱਚ। ਤੇ ਜਦੋਂ ਕੋਈ ਕਲਾਕਾਰ ਆਪਦੀ ਘਰ ਵਾਲੀ ਨੂੰ ਇਹੋ ਜਿਹਾ ਸੂਟ ਪਵਾ ਕੇ ਸਟੇਜ ਤੇ ਚੜਾਉਂਦਾ, ਤੇ ਉਹਦਾ ਅਸਰ ਫਿਰ ਨਵੀਂ ਪੀੜ੍ਹੀ ਦੀਆਂ ਕੁੜੀਆਂ ਤੇ ਕਿੰਨਾ ਪੈਂਦਾ, ਇਹ ਗੱਲ ਸੋਚਣ ਵਾਲੀ ਆ। ਅੱਜ ਜਿਹੜੀ ਛੋਟੀ ਉਮਰ ਦੀ ਕੁੜੀ ਨੇ ਇਹਦਾ ਸੂਟ ਦੇਖਿਆ ਹੋਊਗਾ, ਉਹ ਵੀ ਕਹਿੰਦੀ ਹੋਣੀ ਆ ਕਿ ਹਾਂ, ਫਲਾਣੀ ਕਲਾਕਾਰਨੀ ਨੇ ਆਹ ਸੂਟ ਪਾਇਆ ਸੀ, ਮੈਂ ਵੀ ਉਦਾਂ ਦਾ ਸਵਾਉਂਗੀ, ਮੈਂ ਵੀ ਉਦਾਂ ਦੀਆਂ ਰੀਲਾਂ ਪਾਉਂਗੀ। ਹੋਰ ਵੀ ਕਈ ਇਹੋ ਜਿਹਾ ਸੂਟ ਸਵਾ ਕੇ ਪਾਉਣਗੀਆਂ, ਕਿਉਂਕਿ ਹੁਣ ਇਹਨੇ ਟ੍ਰੈਂਡ ਜੋ ਚਲਾਤਾ ਵੀ ਪਤੰਦਰਾ ਤੁਹਾਡੇ ਕੋਲੇ ਕੋਈ ਪੈਸੇ ਦੀ ਕਮੀ ਆ, ਤੁਹਾਡੇ ਕੋਲੇ ਕੋਈ ਫੇਮ ਦੀ ਕਮੀ ਆ। ਠੀਕ ਆ, ਤੂੰ ਪ੍ਰੋਗਰਾਮ ਬਥੇਰੇ ਲਾ ਲਏ, ਹੁਣ ਤੇਰੇ ਕੋਲ ਪ੍ਰੋਗਰਾਮ ਘੱਟ ਨੇ, ਮੈਨੂੰ ਪਤਾ ਨਹੀਂ ਤੇਰੇ ਕੋਲ ਇੰਨਾ ਹੁਣ ਗੱਲ ਬਣਦੀ ਪ੍ਰੋਗਰਾਮ ਦੀ, ਤੇ ਹੁਣ ਜਨਾਨੀ ਨੂੰ ਇਹੋ ਜਿਹੇ ਸੂਟ ਪਾਉਣ ਲੱਗ ਗਿਆ। ਯਾਰ ਤੈਨੂੰ ਸ਼ਰਮ ਨਹੀਂ ਜਮਾਂ ਹੀ ਆਈ? ਦੱਸ ਭੋਰਾ ਵੀ ਮਾੜਾ ਮੋਟਾ ਤੂੰ ਸੋਚਦਾ ਵੀ ਮੈਂ ਕਰਨ ਕੀ ਡਿਆ, ਵੀ ਤੈਨੂੰ ਯਾਰ ਜਮਾਂ ਹੀ ਨਹੀਂ ਸ਼ਰਮ ਆਈ ਯਾਰ। ਤੇ ਗਾਂਹ ਨੂਰ ਦੀ ਮੰਮੀ ਵੱਲ ਵੇਖ ਲਓ, ਇਹ ਐ ਫੀਲਿੰਗ ਲੈਣ ਡਈ ਹੈ ਜਿਵੇਂ ਅੰਬਾਨੀ ਦੀ ਕੁੜੀ ਹੁੰਦੀ ਹੈ। ਦੇਖਿਓ ਕੀ ਕਹਿਣ ਡਈ।
ਖੇਤ ਦੀ ਕੁੜੀਆਂ ਕਹਿੰਦੀ ਸਾਨੂੰ ਹੂਟਾ ਦਵਾ ਕੇ ਲੈ ਵੀਰੇ, ਤੇ ਇਹਨਾਂ ਨੂੰ ਅਸੀਂ ਹੂਟਾ ਦਵਾ ਕੇ ਲਿਆਏ ਨੇ ਗੱਡੀ ਤੇ। ਕਿਵੇਂ ਲੱਗਿਆ ਬਹਿ ਕੇ ਗੱਡੀ 'ਚ?
ਤੂੰ ਤਾਂ ਜੰਮਦੀ ਗੱਡੀਆਂ 'ਚ ਬਹਿ ਗਈ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਤੂੰ ਤਾਂ ਬਹੁਤ ਅਮੀਰ ਖਾਨਦਾਨ ਦੇ ਵਿੱਚੋਂ ਹੈ ਹਨਾ। ਹਜੇ 4 ਦਿਨ ਹੋਏ ਨਹੀਂ ਜੱਦੀ ਕਰੇਟਾ ਲਈ ਨੂੰ, ਤੇ ਫੀਲਿੰਗ ਐ ਲੈਣ ਡਈ ਏ ਵੀ ਸਾਡੇ ਤਾਏ ਦੀ ਕੁੜੀ ਕਹਿੰਦੀ ਸੀ ਅਸੀਂ ਝੂਟਾ ਲੈਣ ਆਏ, ਅਸੀਂ ਝੂਟਾ ਦਵਾ ਕੇ ਕਿੱਦਾਂ ਦਾ ਫੀਲ ਹੋਣ ਡਿਆ। ਜਿੱਦਾਂ ਦਾ ਤੈਨੂੰ ਫੀਲ ਹੋਣ ਡਿਆ, ਉਹਨਾਂ ਨੂੰ ਵੀ ਉਦਾਂ ਦਾ ਫੀਲ ਹੋਣ ਡਿਆ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਜੇ 4 ਰੁਪਈਏ ਆ ਜਾਣ ਨਾ ਵਿਰਲੇ ਦੰਦਾਂ ਵਾਲੀਏ, ਤੇ ਮੁੜ ਕੇ ਬਾਹਲਾ ਸ਼ੋਅ ਆਫ ਨਹੀਂ ਕਰੀਦਾ ਹੁੰਦਾ, ਠੀਕ ਆ ਨਾ? ਤੁਹਾਡੇ ਕੋਲੇ 4 ਰੁਪਈਏ ਆਏ ਤੇ ਸਾਂਭ ਲਓ, ਇਕੱਲੀ ਕਿਤੇ ਕਰੇਟਾ ਨਾ ਪੱਲੇ ਰਹਿ ਜੇ, ਮੁੜ ਕੇ ਕਿਤੇ ਵੇਖੋ ਹੱਥ ਲਾ ਲਾ ਵੀ ਸਾਡਾ ਇਹਨਾਂ ਬਣਿਆ ਕੀ ਆ। ਖਸਮ ਤੂੰ ਆਪਦਾ ਪਿੰਡ ਚੋਂ ਕਢਾਤਾ, ਚਾਰੇ ਪਾਸੇ ਥੂ ਥੂ ਕਰਾਤੀ, ਪੰਜਾਬ ਹਰਿਆਣਾ ਤੂੰ ਇੱਕ ਦੂਜੇ ਨੂੰ ਗੁੱਥਮ ਗੁੱਥੀ ਕਰਾਤਾ, ਤੇ ਤੂੰ ਆਪ ਫੀਲਿੰਗਾਂ ਲੈਂਦੀ ਫਿਰਦੀ ਐ, ਕਰੇਟਾ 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 ਕਰਦੀ ਫਿਰਦੀ ਐ। ਆ ਜਿਹੜਾ ਤੇਰਾ ਵਿਰਲ ਪਈ ਨਾ ਦੰਦਾਂ ਦੇ ਵਿੱਚ, ਇੱਥੇ ਵੀ ਕੋਈ ਦੰਦ ਲਵਾ ਲਾ ਭੋਰਾ, ਉੱਤੋਂ ਉੱਗਦਾ ਤਾਂ ਆਉਂਦਾ ਮਾੜਾ ਜਿਹਾ, ਥੱਲਿਓਂ ਕੋਈ ਹੋਰ ਕੈਪ ਕੂਪ ਚੜਾ ਲਾ, ਆ ਵਿਰਲ ਜਿਹੀ ਭਰਾ ਲਾ। ਕਹਿੰਦੇ ਹੁੰਦੇ ਵਿਰਲੇ ਦੰਦਾਂ ਵਾਲੀ ਜਨਾਨੀ ਜਾਂ ਤਾਂ ਬੰਦੇ ਨੂੰ ਅਮੀਰ ਕਰ ਦਿੰਦੀ ਆ ਤੇ ਜਾਂ ਬੰਦੇ ਨੂੰ ਨੁੱਕਰੇ ਲਾ ਦਿੰਦੀ ਆ। ਤੇ ਮੈਨੂੰ ਸਾਲੀ ਹੁਣ ਇਹ ਸਮਝ ਨਹੀਂ ਆਉਣ ਡਈ ਵੀ ਤੂੰ ਹੈਪੀ ਨੂੰ ਅਮੀਰ ਕਰਨ ਡਈ ਹੈ ਜਾਂ ਨੁੱਕਰੇ ਲਾਉਣ ਡਈ ਹੈ। ਅਮਰੀਕ ਦਾ ਆਪਦੇ ਭਰਾ ਦਾ ਤੂੰ ਮੱਕੂ ਠਪਾਤਾ ਆ, ਕਿਉਂਕਿ ਹੁਣ ਤੇਰੇ ਪਿੰਡ ਵਾਲੇ ਸਾਰੇ ਕਹਿੰਦੇ ਆ ਵੀ ਜਿੱਦੇ ਕਾਲੂ ਟੱਕਰ ਗਿਆ, ਕਾਲੂ ਦੀ ਸਰਵਿਸ ਭੈੜੀ ਹੋਣੀ ਆ। ਤੇ ਹੁਣ ਨੂਰ ਦੀ ਮੰਮੀ ਨੇ ਆਪਦੇ ਭਰਾ ਤੋਂ ਕਿਨਾਰਾ ਕਰ ਲਿਆ, ਉਹਨੂੰ ਦਬਲਤਾ, ਉਹਨੂੰ ਕਹਿੰਦੇ ਜਾ ਤੂੰ ਇੱਥੋਂ, ਸਾਡਾ ਤੇਰੇ ਨਾਲ ਕੋਈ ਲਾਗਾ ਦੇਗਾ ਹੈ ਨਹੀਂਗਾ। ਪਰਸੋਂ ਚੌਥ ਕਾਲੂ ਵੀ ਰੀਲਾਂ ਪਾਉਣ ਡਿਆ ਸੀ ਵੀ ਹਾਂ ਮੈਂ ਹੁਣ ਹੈਪੀ ਦਾ ਖਹਿੜਾ ਛੱਡਤਾ, ਆਪਾਂ ਨਹੀਂ ਆਉਂਦੇ, ਆਪਾਂ ਉਹਦੇ ਪਿੱਛੇ ਬੜਾ ਸਟੈਂਡ ਲੈ ਲਿਆ, ਜੇ ਕਰ ਲਿਆ, ਉਹ ਕਰ ਲਿਆ।
ਤੇ ਮੈਂ ਲਿਆ ਸੀ ਬਈ ਹੈਪੀ ਪਿੱਛੇ ਸਟੈਂਡ, ਤੇ ਮੈਨੂੰ ਨਹੀਂ ਪਤਾ ਸੀਗਾ ਵੀ ਹੈਪੀ ਦਾ ਪਰਿਵਾਰ ਤੇ ਹੈਪੀ ਮਤਲਬ ਇੰਨੀ ਮੇਰੇ ਨਾਲ ਮਾੜੀ ਕਰ ਜਾਣਗੇ।
ਜਿਹੜੀ ਜਨਾਨੀ ਆਪਦੇ ਭਰਾ ਦੀ ਨਹੀਂ ਬਣੀ, ਆਪਦੇ ਭਰਾ ਨੂੰ ਘਰੋਂ ਕੱਢਤਾ ਵੀ ਭਰਾਵਾ ਤੂੰ ਜਾ ਇੱਥੋਂ, ਲੋਕ ਸਾਡੇ ਖਿਲਾਫ ਹੋਏ ਫਿਰਦੇ ਆ, ਸਾਡੇ ਪਿੰਡ ਵਾਲੇ ਸਾਡੇ ਖਿਲਾਫ ਹੋਏ ਫਿਰਦੇ ਆ, ਅਸੀਂ ਨਹੀਂ ਤੈਨੂੰ ਰੱਖਣਾ, ਉਹ ਕਿਹਦੀ ਬਣ ਜੂ? ਕਿਸੇ ਦੀ ਨਹੀਂ ਬਣਦੀ। ਅਸਲ ਦੇ ਵਿੱਚ ਜਿਹੜਾ ਨੂਰ ਦਾ ਪਾਪਾ ਸੀਗਾ, ਇਹ ਜਾਣ ਬੁੱਝ ਕੇ ਆਪਦੀ ਘਰ ਵਾਲੀ ਦੀਆਂ ਬਿਨਾਂ ਚੁੰਨੀ ਤੋਂ ਰੀਲਾਂ ਬਣਾਉਂਦਾ ਸੀਗਾ, ਕਿਉਂਕਿ ਇਹਨੂੰ ਪਤਾ ਸੀ ਵੀ ਸੁੱਖ ਨਾਲ ਸਮਾਨ ਸੱਪਾ ਖੁੱਲਾ ਲੱਗਿਆ ਤੇ ਜੇ ਨਾ ਚੁੰਨੀ ਲਊਗੀ ਹਨਾ ਤੇ ਰੀਲਾਂ ਵਾਇਰਲ ਹੋਣਗੇ ਹੋਣਗੇ, ਮੇਰਾ ਕੰਮ ਚੱਲ ਜੂਗਾ। ਉਸ ਕੰਮ ਦੇ ਵਿੱਚ ਨੂਰ ਦਾ ਪਾਪਾ ਕਾਮਯਾਬ ਹੋ ਗਿਆ, ਠੀਕ ਹੈ, ਉਹਨੇ ਆਪਦਾ ਕੰਮ ਚਲਾ ਲਿਆ, 4 ਰੁਪਏ ਕਮਾਉਣ ਲੱਗ ਗਿਆ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਹੁਣ ਯੱਬ ਐਡਾ ਖੜਾ ਹੋ ਜਾਣਾ ਕਿ ਮੈਨੂੰ ਪਿੰਡ ਵੀ ਛੱਡਣਾ ਪੈਣਾ। ਕੋਈ ਗੱਲ ਨਹੀਂ, ਹਜੇ ਤਾਂ ਤੁਹਾਡੇ ਤੇ ਜਵਾਨੀ ਆ ਦੋਨਾਂ ਜੀਆਂ ਤੇ ਹਨਾ ਸੁੱਖ ਨਾਲ, ਤੇ ਹਜੇ ਤੁਹਾਨੂੰ ਐਂ ਲੱਗਦਾ ਵੀ ਹਾਂ ਅਸੀਂ ਤਰੱਕੀ ਕਰ ਗਏ, ਤਰੱਕੀ ਕਰ ਗਏ। ਕੱਲ ਪਰਸੋਂ ਨੂਰ ਦਾ ਪਾਪਾ ਕਹਿਣ ਵੀ ਡਿਆ ਸੀਗਾ ਵੀ ਗਰੀਬ ਦੀ ਕੋਈ ਤਰੱਕੀ ਨਹੀਂ ਜਰਦਾ। ਜੇ ਤੁਸੀਂ ਜਨਾਨੀਆਂ ਵਿਖਾਉਣ ਨੂੰ ਤਰੱਕੀ ਦੱਸਦੇ ਹੋ, ਤੁਹਾਡੇ ਜੰਮਣ ਦੀ ਲਾਹਨਤ ਆ ਓਏ। ਜਨਾਨੀ ਦਾ ਤੂੰ ਕੋਈ ਅੱਗਾ ਪਿੱਛਾ ਨਹੀਂ ਛੱਡਿਆ ਜਿਹੜਾ ਤੂੰ ਲੋਕਾਂ ਨੂੰ ਨਹੀਂ ਵਿਖਾਇਆ, ਤੇ ਤੂੰ ਇਹਨੂੰ ਤਰੱਕੀ ਦੱਸਣ ਡਿਆ ਵੀ ਹਾਂ ਯਾਰ ਇਹ ਤਰੱਕੀ ਆ ਮੇਰੀ, ਵੀ ਮੈਂ ਗੱਡੀ ਲੈ ਲਈ, ਫਲਾਣਾ ਲੈ ਲਿਆ। ਠੀਕ ਆ, ਤੂੰ ਗੱਡੀ ਲੈ ਲਈ, ਤੈਨੂੰ ਮੁਬਾਰਕ ਹੋਵੇ, ਤੂੰ 20 ਕਿੱਲੇ ਜ਼ਮੀਨ ਲੈ ਲਈ, ਤੈਨੂੰ ਮੁਬਾਰਕ ਹੋਵੇ, ਪਰ ਆਪਦੀ ਜਨਾਨੀ ਤਾਂ ਅੱਗੋਂ ਪਿੱਛੋਂ ਝਾੜ ਝਾੜ ਕੇ ਲੋਕਾਂ ਨੂੰ ਨਾ ਵਿਖਾ। ਹੁਣ ਜੋ ਤੇਰੇ ਪਿੰਡ ਪੰਚਾਇਤ ਹੋਈ ਸੀਗੀ ਹਨਾ, ਤੇਰੀ ਇੰਨੀ ਜ਼ਿਆਦਾ ਕੁੱਤੇ ਖਾਣੀ ਹੋਈ, ਪਿੰਡ 'ਚ ਵੀ ਹੋਈ, ਪੰਜਾਬ 'ਚ ਵੀ ਹੋਈ, ਸਾਰੇ ਪਾਸੇ ਹੋਈ, ਤਾਂ ਤੈਨੂੰ ਇਹ ਵੀਡੀਓ ਪਾਉਣੀ ਚਾਹੀਦੀ ਸੀ ਵੀ ਅੱਜ ਤੋਂ ਬਾਅਦ ਮੈਂ ਆਪਦੀ ਜਨਾਨੀ ਨਹੀਂ ਵਿਖਾਉਂਦਾ ਰੀਲਾਂ ਦੇ ਵਿੱਚ, ਮੈਂ ਇਕੱਲਾ ਹੀ ਵਲੌਗ ਬਣਾਉਂਗਾ, ਮੈਂ ਇਕੱਲਾ ਹੀ ਸਾਰਾ ਕੁਝ ਕਰੂੰਗਾ। ਤੂੰ ਇਹ ਗੱਲ ਕਿਉਂ ਨਹੀਂ ਕਹੀ? ਇਹ ਗੱਲ ਨਹੀਂ ਕੰਜਰ ਦੇ ਨੇ ਕਹੀ ਵੀ ਹਾਂ ਅੱਜ ਤੋਂ ਬਾਅਦ ਅਸੀਂ ਇਹੋ ਜਿਹੇ ਰੀਲਾਂ ਨਹੀਂ ਬਣਾਉਂਦੇ, ਇਹੋ ਜਿਹੇ ਵਲੌਗ ਨਹੀਂ ਬਣਾਉਂਦੇ, ਮੈਂ ਜਨਾਨੀ ਨਹੀਂ ਵਿਖਾਉਂਦਾ। ਉਲਟਾ ਪਿੰਡ ਛੱਡਤਾ ਆਪਦਾ, ਹਾਂ ਵੀ ਪਿੰਡ ਛੱਡਣਾ ਮਨਜ਼ੂਰ ਆ, ਪਰ ਜਨਾਨੀ ਤਾਂ ਮੈਂ ਲੋਕਾਂ ਨੂੰ ਵਿਖਾਊਂਗਾ ਹੀ ਵਿਖਾਊਂਗਾ। ਤੇ ਉਹ ਵੀ ਮਾਂ ਦੀ ਧੀ ਐ, ਪੂਰਾ ਟਾਈਟ ਸੂਟ ਪਾ ਲੈਂਦੀ ਆ ਤੇ ਲੱਗ ਜਾਂਦੀ ਰੀਲਾਂ ਬਣਾਉਣ। ਹੁਣ ਐਡਾ ਟਾਈਟ ਸੂਟ ਘਰੇ ਕੌਣ ਪਾਉਂਦਾ? ਇਹ ਵੀ ਜਾਣ ਬੁੱਝ ਕੇ ਪਾਇਆ ਜਾਂਦਾ ਵੀ ਮਾੜੇ ਜੇ ਲੋਕ ਵੀ ਖੁਸ਼ ਕਰਨੇ ਹੁੰਦੇ ਆ ਨਾ ਫਿਰ, ਜਿਹੜੇ ਜ਼ੂਮ ਕਰ ਕਰ ਵੇਂਹਦੇ ਆ ਵੀ ਹਾਂ ਤੁਹਾਡਾ ਭਲਾ ਹੋ ਜੀ, ਆਹ ਕੀ ਆਹ ਕੀ ਆਹ ਕੀ ਹਨਾ। ਕਈ ਲੋਕ ਜ਼ੂਮ ਕਰ ਕਰ ਬੜਾ ਵੇਂਹਦੇ ਹੁੰਦੇ ਆ। ਤੇ ਮਾਂ ਦੀ ਧੀ ਦੀ ਇਹਦਾ ਚੁੰਨੀ ਲੈਣ ਦਾ ਸਟਾਈਲ ਵੀ ਦੁਨੀਆ ਤੋਂ ਵੱਖਰਾ ਹੀ ਸੀਗਾ। ਹੁਣ ਤਾਂ ਮਾੜੀ ਜਿਹੀ ਚੁੰਨੀ ਲੋਟ ਕਰਕੇ ਲੈਣ ਲੱਗ ਗਈ ਆ, ਪਰ ਜਦੋਂ ਇਹਨਾਂ ਨੇ ਪਹਿਲਾਂ ਵੀਡੀਓ ਰੀਲਾਂ ਪਾਈਆਂ ਨੇ, ਕਦੇ ਨਹਾਉਂਦੀ ਦੀ, ਕਦੇ ਕਿਵੇਂ, ਕਦੇ ਕਿਵੇਂ, ਕਦੇ ਇਧਰੋਂ ਤਣੀ ਜੀਆਂ ਸੈੱਟ ਕਰਿਆ ਕਰੇ, ਜਾਣ ਜਾਣ ਕੇ, ਜਾਣ ਜਾਣ ਕੇ ਇਹਨਾਂ ਨੇ ਪ੍ਰਦਰਸ਼ਨੀ ਕੀਤੀ ਆਪਦੇ ਸਰੀਰ ਦੀ। ਤੇ ਹੁਣ ਆ ਕੁੱਤੇ ਖਾਣੀ ਜਿਹੜੀ ਇਹਨਾਂ ਦੀ ਹੋਈ ਹੈ, ਮੈਂ ਕਹਿੰਦਾ ਰਹਿ ਰੱਬ ਦਾ ਨਾਂ, ਇੰਨੀ ਕੁੱਤੇ ਖਾਣੀ ਤੇ ਕਿਸੇ ਖੋਤੇ ਦੀ ਹੋ ਜੇ ਨਾ ਤੇ ਉਹ ਵੀ ਬੰਦਾ ਬਣ ਜਾਂਦਾ, ਪਰ ਇਹ ਬੰਦੇ ਹੋ ਕੇ ਵੀ ਨਹੀਂ ਬੰਦੇ ਬਣ ਸਕੇ। ਕੋਈ ਗੱਲ ਨਹੀਂ, ਹਜੇ ਜਵਾਨੀ ਆ, ਹਜੇ ਤੁਸੀਂ ਆਹ ਸਭ ਕੁਝ ਕਰਦੇ ਪਏ ਜੇ, ਕੋਈ ਚੱਕਰ ਨਹੀਂ। ਜਿੱਦਣ ਤੁਹਾਡਾ ਪੁੱਤ ਗੱਭਰੂ ਹੋ ਗਿਆ, ਜਿੱਦਣ ਤੁਹਾਡੇ ਘਰੇ ਨੂੰਹ ਆ ਗਈ ਨਾ, ਤੁਹਾਨੂੰ ਪਤਾ ਉਦਣ ਲੱਗੂਗਾ ਕਰਤੂਤਾਂ ਕਰੀਆਂ ਦਾ, ਉਹਦੇ ਤੁਹਾਡੇ ਸਿਰ 'ਚ ਪੈਣਗੀਆਂ ਪੱਕਾ। ਤੇ ਐਸੇ ਨੂਰ ਨੇ ਤੁਹਾਡਾ ਸਿਰ ਕੁੱਟਣਾ ਮੁੜ ਕੇ। ਉਹਨੇ ਕਹਿਣਾ ਬੁੜਿਆ ਤੇ ਬੁੜੀਏ, ਆ ਜਿਹੜੀ ਖੇਹ ਤੁਸੀਂ ਮੇਰੇ ਸਿਰ 'ਚ ਪਾਈ ਆ ਨਾ, ਇਹ ਦੱਸੋ ਇਹਦਾ ਹੱਲ ਕੀ ਕਰਾਂ ਮੈਂ? ਜਿਹੜਾ ਕਲੰਕ ਤੁਸੀਂ ਮੇਰੇ ਮੱਥੇ ਲਾਇਆ, ਦੱਸੋ ਇਹਦਾ ਹੱਲ ਕੀ ਕਰਾਂ ਮੈਂ? ਇਹ ਕਰਤੂਤਾਂ ਕਰੀਆਂ ਦਾ ਪਿਛਲੀ ਉਮਰ ਜਾ ਕੇ ਪਤਾ ਲੱਗਦਾ। ਹਜੇ ਤਾਂ ਤੁਹਾਨੂੰ ਐਂ ਲੱਗਦਾ ਵੀ ਤਰੱਕੀ ਆ, ਇਹ ਤਰੱਕੀ ਦਾ ਬਾਅਦ ਚ ਪਤਾ ਲੱਗੂ ਜਦੋਂ ਤੁਹਾਡਾ ਪੁੱਤ ਗੱਭਰੂ ਹੋ ਗਿਆ। ਤੇ ਫੇਰ ਨਾ ਤੁਹਾਨੂੰ ਮੂੰਹ ਲੁਕਾਉਣ ਨੂੰ ਥਾਂ ਨਹੀਂ ਲੱਭਣਾ ਕਿਤੇ। ਕੋਈ ਨਹੀਂ, ਕਰੋ ਤਰੱਕੀ, ਕਰੋ ਤਰੱਕੀ, ਕੋਈ ਚੱਕਰ ਨਹੀਂ। ਲੋਕ ਵੀ ਤੁਹਾਡੇ ਗਲਾਂ 'ਚ ਬਹੁਤ ਮੈਡਲ ਪਾਉਣ ਡਏ ਆ। ਬਾਕੀ ਇਹੋ ਜਿਹੇ ਮਹਿਕਮੇ ਨੂੰ ਲਾਹਣਤਾਂ ਪਾਇਆ ਕਰੋ ਕਮੈਂਟਾਂ ਦੇ ਵਿੱਚ ਦੱਬ ਦੱਬ ਕੇ, ਕਿਉਂਕਿ ਜਿੰਨਾ ਚਿਰ ਲੋਕ ਨਾ ਜਾਗਰੂਕ ਹੋਣਗੇ, ਇਹੋ ਜਿਹੇ ਹੋਰ ਵੀ ਬਹੁਤ ਆਉਣਗੇ। ਤੇ ਲੋਕਾਂ ਨੇ ਹੁਣ ਬਾਹਲਿਆਂ ਨੇ ਕੰਮ ਹੀ ਫੜ ਲਿਆ ਕਿ ਜਨਾਨੀ ਵਿਖਾਓ ਤੇ ਪੈਸਾ ਕਮਾਓ। ਲੋਕਾਂ ਨੂੰ ਹੁਣ ਬਾਹਲਿਆਂ ਨੂੰ ਇੱਜ਼ਤਾਂ ਨਾਲ ਕੋਈ ਮਤਲਬ ਨਹੀਂ ਰਹਿ ਗਿਆ। ਕਈ ਪਤੰਦਰਾਂ ਦੀ ਜਨਾਨੀ ਨੂੰ ਝਾੜ ਝਾੜ ਕੇ ਅੱਗਾ ਪਿੱਛਾ ਲੋਕਾਂ ਨੂੰ ਵਿਖਾਈ ਜਾਂਦੇ ਆ। ਬਸ ਉਹਨਾਂ ਨੂੰ ਫੇਮ ਚਾਹੀਦਾ, ਪੈਸਾ ਚਾਹੀਦਾ। ਤੇ ਜਿਹੜੇ ਭਰਾ ਮੈਨੂੰ ਪਿਆਰ ਕਰਦੇ ਆ, ਜਿਹੜੇ ਭਰਾ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਟਰੱਕ ਭਰ ਭਰ ਲਾਹਣਤਾਂ ਦੇ ਇਹਨਾਂ ਨੂੰ ਪਾ ਕੇ ਜਾਇਆ ਜੇ। ਤੇ ਅਗਲਾ ਪ੍ਰੋਗਰਾਮ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਪੈਂਦਾ ਵੇਖੀਂ ਗਾਹ ਤੇ ਕੜਾਚ ਗੁੱਲਾ ਠਾ।